ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਨਣਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਤੇ ਬਹੁਤ ਸੋਹਣਾ ਜਿਹਾ ਇੱਕ ਸੁਹਾਗ ਲੈ ਕੇ। ਕੁੜੀ ਦੇ ਵਿਆਹ 'ਚ ਗਾਉਣ ਵਾਲੇ ਗੀਤ ਨੂੰ ਸੁਹਾਗ ਕਹਿ ਦਿੰਦੇ ਹਾਂ ਨਾ। ਇੱਕ ਵੀਰ ਨੇ ਫਰਮਾਇਸ਼ ਕਰੀ ਹੈ, ਮੈਂ ਕਿਹਾ ਅਸੀਂ ਸੁਹਾਗ ਤਾਂ ਪਾਉਂਦੇ ਹੀ ਰਹਿੰਦੇ ਹਾਂ ਸਮੇਂ ਸਮੇਂ ਤੇ। ਤੇ ਲੈ ਸੁਣੋ ਫਿਰ ਇਸ ਸੁਹਾਗ ਨੂੰ। ਜਿਹੜਾ ਮੈਂ ਨੁਕਤਾ ਪਾਉਂਗੀ ਉਹ ਵੀ ਤੁਹਾਨੂੰ, ਜੇ ਕਿਸੇ ਨੂੰ ਘਰ 'ਚ ਤੁਹਾਨੂੰ ਰੋਗ ਹੈ, ਕਿਸੇ ਨੂੰ ਹੋਰ ਰੋਗ ਹੈ, ਬਹੁਤ ਦਵਾਈਆਂ ਲੈ ਲਈਆਂ ਪਰ ਨਹੀਂ ਆਰਾਮ ਆਉਂਦਾ, ਤਾਂ ਇੱਕ ਛੋਟਾ ਜਿਹਾ ਉਪਾਅ ਸਤਿਗੁਰਾਂ ਨੇ ਦੱਸਿਆ ਹੋਇਆ ਤੁਹਾਨੂੰ ਮੈਂ ਪਾਉਂਗੀ, ਤੁਸੀਂ ਉਸ ਤਰ੍ਹਾਂ ਕਰਿਓ, ਹਰ ਹਾਲਤ ਤੁਹਾਨੂੰ ਦਵਾਈ ਲੱਗੂ ਤੇ ਤੁਸੀਂ ਤੰਦਰੁਸਤ ਹੋ ਜਾਓਗੇ। ਤੇ ਲਓ ਆ ਜਾਓ ਫਿਰ ਆਪਾਂ ਰੌਣਕਾਂ ਲਾਈਏ ਸੁਹਾਗ ਗਾ ਕੇ। ਮੋਰਾਂ ਨੇ ਪਹਿਲਾਂ ਪਾ ਲਈਆਂ ਬਾਬਲ ਦੇਖ ਕੇ ਰੋਵੇ, ਮੋਰਾਂ ਨੇ ਪਹਿਲਾਂ ਪਾ ਲਈਆਂ ਬਾਬਲ ਦੇਖ ਕੇ ਰੋਵੇ। ਤੂੰ ਕਿਉਂ ਰੋਵੇਂ ਮੇਰਿਆ ਬਾਬਲਾ, ਤੀਆਂ ਤਾਂ ਨੀ ਬੇਪਰਾਇਆ। ਤੂੰ ਕਿਉਂ ਰੋਵੇਂ ਮੇਰਾ ਬਾਬਲਾ, ਤੀਆਂ ਤਾਂ ਨੀ ਬੇਪਰਾਇਆ। ਧੀਆਂ ਨੂੰ ਸਹੁਰੇ ਤੋਰ ਕੇ ਤੈਂ ਤਾਂ ਧਰਮ ਕਮਾਇਆ। ਧੀਆਂ ਨੂੰ ਸਹੁਰੇ ਤੋਰ ਕੇ ਤੈਂ ਤਾਂ ਧਰਮ ਕਮਾਇਆ। ਹੱਥ ਬੰਨ੍ਹ ਸਾਡੀ ਬੇਨਤੀ, ਸਾਨੂੰ ਦੂਰ ਨਾ ਵਿਆਹਿਓ। ਹੱਥ ਬੰਨ੍ਹ ਸਾਡੀ ਬੇਨਤੀ, ਸਾਨੂੰ ਦੂਰ ਨਾ ਵਿਆਹਿਓ। ਦੂਰ ਦੇ ਪੰਧ ਨ ਮੇਕਲੇ, ਸਾਥੋਂ ਮਿਲਿਆ ਨਾ ਜਾਵੇ। ਬਾਬਲਾ ਸਾਥੋਂ ਮਿਲਿਆ ਨਾ ਜਾਵੇ। ਮੋਰਾਂ ਨੇ ਪਹਿਲਾਂ ਪਾ ਲਈਆਂ, ਵੀਰਨ ਦੇਖ ਕੇ ਰੋਵੇ। ਮੋਰਾਂ ਨੇ ਪਹਿਲਾਂ ਪਾ ਲਈਆਂ, ਵੀਰਨ ਦੇਖ ਕੇ ਰੋਵੇ। ਤੂੰ ਕਿਉਂ ਰੋਵੇਂ ਮੇਰਿਆ ਵੀਰ ਨਾ ਭੈਣਾਂ ਤਨ ਬੇਪਰਾਇਆ। ਤੂੰ ਕਿਉਂ ਰੋਵੇਂ ਮੇਰਿਆ ਵੀਰ ਨਾ ਭੈਣਾਂ ਤਨ ਬੇਪਰਾਇਆ। ਭੈਣਾਂ ਨੂੰ ਸਹੁਰੇ ਤੋਰ ਕੇ ਆਪਣਾ ਫਰਜ਼ ਨਿਭਾਇਆ। ਭੈਣਾਂ ਨੂੰ ਸਹੁਰੇ ਤੋਰ ਕੇ ਆਪਣਾ ਫਰਜ਼ ਨਿਭਾਇਆ। ਹੱਥ ਬੰਨ੍ਹ ਸਾਡੀ ਬੇਨਤੀ, ਸਾਨੂੰ ਦੂਰੇ ਨਾ ਵਿਆਹਿਓ। ਹੱਥ ਬੰਨ੍ਹ ਸਾਡੀ ਬੇਨਤੀ, ਸਾਨੂੰ ਦੂਰੇ ਨਾ ਵਿਆਹਿਓ। ਦੂਰਾਂ ਦੇ ਪੰਧ ਨਿਵੇਕਲੇ, ਸਾਥੋਂ ਮਿਲਿਆ ਨਾ ਜਾਵੇ। ਦੂਰਾਂ ਦੇ ਪੰਧ ਨਿਵੇਕਲੇ, ਸਾਥੋਂ ਮਿਲਿਆ ਨਾ ਜਾਵੇ। ਮੋਰਾਂ ਨੇ ਪਹਿਲਾਂ ਪਾ ਲਈਆਂ, ਮਾਮਾ ਦੇਖ ਕੇ ਰੋਵੇ। ਮੋਰਾਂ ਨੇ ਪਹਿਲਾਂ ਪਾ ਲਈਆਂ, ਮਾਮਾ ਦੇਖ ਕੇ ਰੋਵੇ। ਤੂੰ ਕਿਉਂ ਰੋਵੇਂ ਮਾਮਾ ਮੇਰੀਆਂ ਧੀਆਂ ਤਾਂ ਨੀ ਬੇਪਰਾਇਆ, ਤੂੰ ਕਿਉਂ ਰੋਵੇਂ ਮਾਮਾ ਮੇਰੀਆਂ ਧੀਆਂ ਤਾਂ ਨੀ ਬੇਪਰਾਇਆ। ਨਾਨਕ ਛਕ ਤੂੰ ਪੂਰ ਕੇ ਆਪਦਾ ਫਰਜ਼ ਨਿਭਾਇਆ, ਨਾਨਕ ਛਕ ਤੂੰ ਪੂਰ ਕੇ ਆਪਣਾ ਫਰਜ਼ ਨਿਭਾਇਆ। ਹੱਥ ਬੰਨ੍ਹ ਸਾਡੀ ਬੇਨਤੀ ਸਾਨੂੰ ਦੂਰੇ ਨਾ ਵਿਆਹਿਓ, ਮਾਮਾ ਜੀ ਸਾਨੂੰ ਦੂਰੇ ਨਾ ਵਿਆਹਿਓ। ਦੂਰਾਂ ਦੇ ਪੰਧ ਨੇ ਮੇਕਲੇ ਸਾਥੋਂ ਮਿਲਿਆ ਨਾ ਜਾਵੇ, ਦੂਰਾਂ ਦੇ ਪੰਧ ਨਿਮੇਕਲੇ ਛੇਤੀ ਮਿਲਿਆ ਨਾ ਜਾਵੇ। ਲਓ ਜੀ, ਧੀਆਂ ਨੇ ਬੇਨਤੀ ਕਰੀ ਸਾਨੂੰ ਦੂਰ ਨਾ ਵਿਆਹਿਓ, ਤੇ ਹੋਰ ਰਿਸ਼ਤੇਦਾਰੀਆਂ ਬਣ ਕੇ ਇਸ ਗੀਤ ਨੂੰ ਹੋਰ ਵੀ ਆਪਾਂ ਚਾਚੇ ਤਾਇਆਂ ਨੂੰ ਕਹਿ ਕੇ ਲੰਬਾ ਕਰ ਸਕਦੇ ਹਾਂ। ਤੇ ਲਓ ਆ ਜਾਓ ਹੁਣ ਫਿਰ ਨੁਕਤੇ ਵੱਲ। ਠੰਡ ਲੱਗ ਰਹੀ ਹੈ, ਜ਼ੁਕਾਮ ਹੋ ਰਿਹਾ, ਤੇ ਆ ਜਾਓ ਹੁਣ ਤੁਸੀਂ ਤੰਦਰੁਸਤੀ ਵੱਲ। ਤੇ ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਗਏ ਹੋਵੋਗੇ। ਸਤਿਗੁਰਾਂ ਨੇ ਦੱਸਿਆ ਵੀ ਜੇ ਕੋਈ ਤੁਹਾਨੂੰ ਰੋਗ ਹੈ ਤੇ ਬਹੁਤ ਦਵਾਈਆਂ ਲੈ ਲਈਆਂ ਹੈ ਨਾ, ਤੇ ਤੁਸੀਂ ਨਹੀਂ ਠੀਕ ਹੋ ਰਹੇ, ਤਾਂ ਕਰੋ ਇੱਕ ਇਹ ਉਪਾਅ। ਤੁਸੀਂ ਜਿਹੜੀ ਜਦੋਂ ਤੁਸੀਂ ਦਵਾਈ ਲੈਂਦੇ ਹੋ, ਇੱਕ ਇਸ਼ਾਨ ਕੋਣ ਆ, ਸਾਰਿਆਂ ਨੂੰ ਨਹੀਂ ਪਤਾ ਇਸ਼ਾਨ ਕੋਣ ਨੂੰ ਕਿਹਨੂੰ ਕਹਿੰਦੇ। ਪੂਰਬ ਤੇ ਉੱਤਰ ਦਾ ਜਿਹੜਾ ਵਿਚਾਲਾ ਪਾਸਾ ਨਾ, ਉਸ ਪਾਸੇ ਤੁਸੀਂ ਬੈਠ ਜਾਓ। ਪੂਰਬ ਵੱਲ ਚੜ੍ਹਦੇ ਮੂੰਹ ਕਰਕੇ ਨਾ, ਸਾਈਡਾਂ ਆਹ ਆਹ ਸਾਈਡ ਹੋ ਗਈ, ਆਹ ਸਾਈਡ ਹੋ ਗਈ, ਜਿਹੜੀ ਆਹ ਸਾਈਡ ਹੈ ਪੂਰਬ ਵੱਲ, ਇਹਨੂੰ ਇਸ਼ਾਨ ਕੋਣ ਕਹਿੰਦੇ ਨੇ। ਇੱਧਰ ਬੈਠ ਕੇ ਤੁਸੀਂ ਉਹ ਦਵਾਈ ਲਓ ਤੇ ਰਾਮ ਰਾਮ ਦਾ ਨਾਮ ਲੈ ਕੇ, ਵਾਹਿਗੁਰੂ ਜੋ ਵੀ ਤੁਸੀਂ ਬੋਲਦੇ ਹੋ, ਅੱਲਾ ਕਹਿੰਦੇ ਹੋ, ਵਾਹਿਗੁਰੂ ਕਹਿੰਦੇ ਹੋ, ਉਹ ਦਵਾਈ ਫਿਰ ਤੁਸੀਂ ਲਓ। ਹਰ ਹਾਲਤ ਤੁਹਾਨੂੰ ਤੰਦਰੁਸਤੀ ਮਿਲੂਗੀ, ਇਹ ਪੱਕਾ ਸੌ ਪਰਸੈਂਟ ਗਰੰਟੀ ਹੋਈ ਆ। ਇਹ ਗੁਰੂਆਂ ਦੀ ਦੱਸੀ ਹੋਈ ਗੱਲ ਆ। ਭਗਵਾਨ ਨੇ ਤੁਹਾਡਾ ਰੋਗ ਠੀਕ ਕਰ ਦਿੱਤਾ, ਦਵਾਈ ਲੱਗਣ ਲੱਗ ਜੂ, ਤੁਸੀਂ ਤੰਦਰੁਸਤ ਹੋ ਜਾਓਗੇ। ਉਹ ਦਵਾਈਆਂ ਵੀ ਤੁਸੀਂ ਨਾ ਇਸ਼ਾਨ ਕੋਣ 'ਚ ਹੀ ਰੱਖੋ ਆਪਦੀਆਂ, ਇਸ ਕੋਣ 'ਚ, ਇਸ਼ਾਨ ਕੋਣ 'ਚ। ਇਸ਼ਾਨ ਕੋਣ ਦਾ ਦੇਵਤਾ ਈਸ਼ਵਰ ਹੈ। ਉਹਨੇ ਹਰ ਹਾਲਤ ਤੁਹਾਡੀ, ਜਦ ਤੁਸੀਂ ਉਹਨੂੰ ਧਿਆਓਗੇ ਤੇ ਉਹਨੇ ਤੁਹਾਡਾ ਉਹ ਦਵਾਈ ਤੁਹਾਨੂੰ ਲੱਗਣ ਲੱਗ ਜੂ। ਤੁਸੀਂ ਕਰਕੇ ਦੇਖਿਓ, ਡਾਕਟਰ ਫੇਲ ਨੇ, ਫਿਰ ਤੁਹਾਨੂੰ ਦਵਾਈ ਲੱਗੂਗੀ।
ਉਵੇਂ ਵੀ ਠੀਕ ਹੋ ਸਕਦੇ ਹੋ। ਦਵਾਈ ਤਾਂ ਲੈਣੀ ਜਿਹੜੀ ਦਿੱਤੀ ਤੁਹਾਨੂੰ, ਹੈ ਨਾ, ਅਤੇ ਉਹ ਭਗਵਾਨ ਨੇ ਫਿਰ ਆਪਣੀ ਕਿਰਪਾ ਕਰ ਦੇਣੀ ਆ। ਲਓ, ਸਮਝ ਗਏ ਨੇ ਸਾਰੇ? ਈਸ਼ਾਨ ਕੋਣ ਉਹਨੂੰ ਕਹਿੰਦੇ, ਉਸ ਕੋਣ ਨੂੰ ਪੂਰਬ ਵੱਲ ਮੂੰਹ ਕਰਕੇ ਬੈਠੋਗੇ ਤਾਂ ਇਹਦੇ ਉੱਤਰ ਵੱਲ ਜਿਹੜਾ ਪਾਸਾ ਹੈ, ਇਹ ਉੱਤਰ ਵੱਲ ਦਾ ਅਤੇ ਪੂਰਬ ਵੱਲ ਦਾ ਵਿਚਾਲੜਾ ਪਾਸਾ, ਉਹ ਸਾਈਡ 'ਤੇ ਦਵਾਈ ਰੱਖੋ। ਉਸੇ ਸਾਈਡ ਤੁਸੀਂ ਬੈਠ ਕੇ ਰਾਮ ਨਾਮ ਨਾਲ ਕੇ ਜੋ ਵੀ ਤੁਸੀਂ ਜਪਣਾ, ਉਹ ਕਹਿੰਦੇ ਕਹਿੰਦੇ ਲੈ ਭਗਵਾਨ ਮੈਨੂੰ ਤੰਦਰੁਸਤੀ ਦੇਈਂ, ਉਹ ਤੁਸੀਂ ਦਵਾਈ ਲੈ ਲਓ, ਉਸੇ ਪਾਸੇ ਦਵਾਈਆਂ ਰੱਖੋ। ਤੁਸੀਂ ਪੰਜ ਚਾਰ ਦਿਨ ਬਾਅਦ ਦਿਨ 'ਚ ਆਪ ਦੇਖੋਗੇ ਤੁਹਾਨੂੰ ਤੁਸੀਂ ਤੰਦਰੁਸਤ ਹੋ ਜਾਓਗੇ। ਸਮਝ ਗਏ ਨਾ ਸਾਰੇ ਗੱਲ? ਲੈ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਅਤੇ ਲਓ ਜੀ, ਤੰਦਰੁਸਤੀ ਦੇ ਪਰਮਾਤਮਾ ਤੁਹਾਨੂੰ।